ਸਭ ਤੋਂ ਪਹਿਲਾਂ ਡਿਸਕਸ਼ਨ ਦਾ ਪਾਰਟ ਰਹੇਗਾ ਬਿਕਰਮ ਸਿੰਘ ਮਜੀਠੀਆ, ਸਾਬਕਾ ਮਾਲ ਮੰਤਰੀ ਤੋਂ ਸਿਕਿਉਰਿਟੀ ਵਾਪਸ ਕਿਉਂ ਲਈ ਗਈ ਹੈ? Z plus protective Bikram Singh Majithia ਸੀ, ਜਿਨ੍ਹਾਂ ਨੇ ਕਿਹਾ ਕਿ ਮੈਂ ਬੋਲਣ ਤੋਂ ਨਹੀਂ ਰੁਕਾਂਗਾ, ਸਰਕਾਰ ਮੇਰੇ ਤੇ ਯੂਆਪਾ ਲਗਾਵੇ, ਵੱਡੇ ਕਾਨੂੰਨ ਲਗਾਵੇ ਤਾਂ ਮੈਂ ਰੁਕਾਂਗਾ, ਅਦਰਵਾਈਜ਼ ਸਿੱਧੂ ਮੂਸੇਵਾਲ ਵਾਂਗ ਗੋਲੀ ਮਰਵਾ ਦੇਵੇ। ਇਹ ਬਹੁਤ ਵੱਡਾ ਬਿਆਨ ਪੰਜਾਬ ਦੇ ਸਾਬਕਾ ਮਿਨਿਸਟਰ ਬਿਕਰਮ ਸਿੰਘ ਮਜੀਠੀਆ ਦਾ ਸੀ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਕਹਿ ਰਹੇ ਨੇ ਕਿ ਡਰੱਗ ਦੇ ਮਾਮਲਿਆਂ 'ਚ ਜਿਹੜੇ ਲਿਪਤ ਸੀ, ਜਿਨ੍ਹਾਂ ਤੇ ਵੱਡੇ ਦਾਗ ਨੇ, ਉਹਨਾਂ ਨੂੰ Z plus ਸੁਰੱਖਿਆ ਕਿਸ ਲਿਹਾਜ਼ ਨਾਲ ਦਿੱਤੀ ਗਈ? ਦੋ ਬਿਆਨ ਹੋ ਗਏ। ਬਿਕਰਮ ਮਜੀਠੀਆ ਨੂੰ ਲੈ ਕੇ ਡੀਜੀਪੀ ਅਰਪਿਤ ਸ਼ੁਕਲਾ ਕਹਿ ਰਹੇ ਸੀ ਕਿ ਕੰਸੀਡਰ ਕਰਕੇ ਇੰਟਰਨਲ ਸਿਕਿਉਰਿਟੀ ਨੇ ਫੈਸਲਾ ਲਿਆ ਕਿ ਸੁਰੱਖਿਆ ਘਟਾ ਦਿੱਤੀ ਜਾਏ। ਹਾਲਾਂਕਿ ਬੜੇ ਸੀਕ੍ਰੀਟ ਡਾਕੂਮੈਂਟਸ ਹੁੰਦੇ ਆ, ਬੜੇ ਸੀਕ੍ਰੀਟ ਫੈਸਲੇ ਹੁੰਦੇ ਆ। ਮਜੀਠੀਆ ਨੇ ਇਹ ਦਾਅਵਾ ਕੀਤਾ ਕਿ ਸ਼ਨੀਵਾਰ ਨੌ ਵੱਜ ਕੇ ਤੀਹ ਮਿੰਟ ਤੇ ਰਾਤ ਨੂੰ ਫੋਨ ਆਉਣ ਲੱਗੇ ਕਿ ਭਾਈ ਆਪੋ ਆਪਣੇ ਹੈੱਡਕੁਆਟਰ 'ਤੇ ਜਾ ਕੇ ਰਿਪੋਰਟ ਕਰੋ, ਬਿਕਰਮ ਮਜੀਠੀਆ ਦੇ ਨਾਲ ਤੁਸੀਂ ਸੁਰੱਖਿਆ 'ਚ ਤਾਇਨਾਤ ਨਹੀਂ ਰਹੋਗੇ। ਸੁਰੱਖਿਆ ਤੇ ਸਿਆਸਤ ਭਖੀ ਹੈ, ਸੁਰੱਖਿਆ ਘਟਾ ਦਿੱਤੀ ਗਈ, ਸਿਆਸਤ ਵਧੀ ਹੈ। ਕੀ ਪਹਿਲੂ ਨੇ ਅਸੀਂ ਚਰਚਾ ਦੀ ਸ਼ੁਰੂਆਤ ਕਰਾਂਗੇ ਤਿੰਨ ਵੱਡੇ ਸਵਾਲਾਂ ਨਾਲ। ਤਾਂ ਸਭ ਤੋਂ ਪਹਿਲਾ ਸਵਾਲ ਰਹੇਗਾ, ਪੁਲਿਸ ਨੇ ਬਿਕਰਮ ਸਿੰਘ ਮਜੀਠੀਆ ਦੀ ਸੁਰੱਖਿਆ ਕਿਉਂ ਘਟਾਈ ਹੈ? ਦੂਜਾ ਸਵਾਲ, ਮਜੀਠੀਆ ਦੀ ਸੁਰੱਖਿਆ ਦੇ ਵਿੱਚ Z plus ਦਸਤੇ ਕਿਉਂ ਲੱਗੇ ਹੋਏ ਸੀ? ਇਹ ਵੀ ਅਸੀਂ ਉੱਤਰ ਜਾਣਨ ਦੀ ਕੋਸ਼ਿਸ਼ ਕਰਾਂਗੇ। ਤੀਜਾ ਸਵਾਲ, ਮਜੀਠੀਆ ਦੀ ਸੁਰੱਖਿਆ ਦੇ ਵਿੱਚ ਹੁਣ ਕਿੰਨੇ ਮੁਲਾਜ਼ਮ ਡਿਪਲੋਇਡ ਨੇ, ਇਹ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ। ਇੱਕ ਵੱਡਾ ਪੈਨਲ ਸਾਡੇ ਨਾਲ ਚਰਚਾ ਦੇ ਵਿੱਚ ਜੁੜ ਚੁੱਕਿਆ ਹੈ। ਕਾਂਗਰਸ ਤੋਂ ਨਰਿੰਦਰ ਸੰਧੂ ਸਾਹਿਬ ਸਾਡੇ ਨਾਲ ਜੁੜੇ ਨੇ, ਸਵਾਗਤ ਕਰਦੇ ਹਾਂ। ਪੋਲੀਟੀਕਲ ਐਕਸਪਰਟ ਬੈਰਾਗੀ ਸਾਹਿਬ ਜੁੜੇ ਨੇ, ਸਵਾਗਤ ਹੈ ਜੀ। ਭਾਰਤੀ ਜਨਤਾ ਪਾਰਟੀ ਤੋਂ ਕਮਲਜੀਤ ਸਿੰਘ ਸੋਈ ਸਾਹਿਬ, ਆਰ ਪੀ ਮਲਹੋਤਰਾ ਸਾਹਿਬ ਆਮ ਆਦਮੀ ਪਾਰਟੀ ਤੋਂ ਜੀ ਆਇਆਂ ਨੂੰ, ਨਾਲ ਹੀ ਸ਼੍ਰੋਮਣੀ ਅਕਾਲੀ ਦਲ ਤੋਂ ਪਰਮਵੀਰ ਸਣੀ ਸਾਹਿਬ ਪੇਸ਼ੇ ਤੋਂ ਐਡਵੋਕੇਟ ਵੀ ਨੇ, ਬੁਲਾਰੇ ਵੀ ਨੇ, ਉਹਨਾਂ ਦਾ ਮੈਂ ਸਵਾਗਤ ਕਰਦਾ ਹਾਂ। ਤਾਂ ਸਣੀ ਜੀ, ਪਹਿਲਾਂ ਬਹੁਤ ਘੱਟ ਸ਼ਬਦਾਂ 'ਚ ਤੁਹਾਡਾ ਮੈਂ ਰਿਐਕਸ਼ਨ ਬੜਾ ਇੰਪੋਰਟੈਂਟ ਹੈ ਕਿ ਸਰਕਾਰ ਕਹਿ ਰਹੀ ਹੈ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰੈਜ਼ੀਡੈਂਟ ਕਹਿ ਰਹੇ ਨੇ ਕਿ ਡਰੱਗ ਦੇ ਮਾਮਲਿਆਂ ਵਿੱਚ ਲਿਪਤ ਲੋਕਾਂ ਨੂੰ Z plus ਸੁਰੱਖਿਆ ਦਿੱਤੀ ਕਿਉਂ ਗਈ ਸੀ?
ਦੇਖੋ ਕਿਸ਼ਨ ਜੀ, ਇਹ ਜਿਹੜੀਆਂ ਅੱਜ ਜਿਹੜੀ ਸਟੇਟਮੈਂਟ ਆਈ ਹੈ ਨਾ, ਇਹ ਇਹਨਾਂ ਕੋਲੋਂ ਪੁੱਛਣਾ ਚਾਹੀਦਾ ਵੀ ਤਿੰਨ ਸਾਲ ਇਹ ਸੁੱਤੇ ਪਏ ਸੀ। ਇਹ ਅੱਜ ਜਿਹੜੀ ਸਟੇਟਮੈਂਟ ਹੈ ਨਾ, ਇਹ ਇੱਕ ਬਦਲਾਖੋਰੀ, ਜਿਹੜੇ ਬੰਦੇ ਨੂੰ ਇਹ ਸਿਆਸੀ ਤਰੀਕੇ ਦੇ ਨਾਲ ਜਿਹਦੀ ਸਿਆਸਤ ਖਤਮ ਕਰਨਾ ਚਾਹੁੰਦੇ ਸੀ, ਜਦੋਂ ਇਹ ਫੇਲ ਹੋ ਗਏ, ਚਾਹੇ ਪੁਰਾਣੀਆਂ ਸਰਕਾਰਾਂ ਸੀ, ਕਿੰਨੇ ਏਡੀਜੀਪੀ ਬਦਲੇ ਗਏ, ਕਿੰਨੀ ਡੀਜੀਪੀ ਬਦਲੇ ਗਏ ਤੇ ਮੌਜੂਦਾ ਸਰਕਾਰਾਂ ਦੇ ਵਿੱਚ ਕਿੰਨੀਆਂ ਸਿੱਟਾਂ ਬਦਲੀਆਂ ਗਈਆਂ। ਤੇ ਹੁਣ ਜੋ ਪੁਰਾਣਾ ਦੌਰ ਸੀ ਉੱਨੀ ਸੌ ਨੱਬੇ ਦਾ ਵੀ, ਜਦੋਂ ਅਕਾਲੀ ਦਲ ਦੀ ਇੱਕ ਸੱਥਾਂ ਦੇ ਵਿੱਚ ਗੱਲਾਂ ਹੋਣੀਆਂ ਸ਼ੁਰੂ ਹੋ ਗਈਆਂ ਸੀ ਤੇ ਅਕਾਲੀ ਦਲ ਨੂੰ ਕਿਵੇਂ ਰੋਕਿਆ ਜਾਵੇ, ਤਾਂ ਉਦੋਂ ਅਕਾਲੀ ਦਲ ਦੇ ਜਿਹੜੇ ਲੀਡਰਸ ਨੇ ਉਹਨਾਂ ਉਹਨਾਂ ਦਾ ਮਰਡਰ ਕਰਵਾਇਆ ਗਿਆ ਸੀ, ਪੋਲੀਟੀਕਲ ਅਸੈਸੀਨੇਸ਼ਨ ਕਰਵਾਇਆ ਗਿਆ ਸੀ।
ਜੀ
ਅੱਜ ਉਸੇ ਰਾਹ ਤੇ ਜਿਹੜੀ ਮੌਜੂਦਾ ਸਰਕਾਰ ਆ ਉਹ ਤੁਰ ਪਈ ਹੈ। ਚਾਹੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੇ ਜਿਸ ਤਰੀਕੇ ਹਮਲਾ ਹੋਇਆ ਔਰ ਜਿਸ ਤਰੀਕੇ ਦੀ ਐਫ ਆਈ ਆਰ ਕੀਤੀ ਗਈ ਔਰ ਜਿਸ ਤਰੀਕੇ ਕੋਰਟਾਂ ਦੇ ਵਿੱਚ ਕੇਸ ਰਿਪਰੈਜ਼ੈਂਟ ਕੀਤਾ ਗਿਆ, ਉਸ ਤੋਂ ਬਾਅਦ ਚਾਹੇ ਸਾਡੇ ਬੁਲਾਰੇ ਹੋਣ ਉਹਨਾਂ ਨੂੰ ਜਿਵੇਂ ਥ੍ਰੈਟ ਕੀਤਾ ਗਿਆ, ਔਰ ਹੁਣ ਜਿਹੜੇ ਮੌਜੂਦਾ ਹਾਲਾਤ ਹੈ ਸਰਦਾਰ ਬਿਕਰਮ ਸਿੰਘ ਮਜੀਠੀਆ।
ਠੀਕ ਹੈ। ਹੂੰ ਹੂੰ ਜੀ ਜੀ
ਔਰ ਮੈਂ ਪੁੱਛਣਾ ਵੀ ਚਾਹਾਂਗਾ ਸਰਕਾਰ ਕੋਲ ਕਿ ਜਿਹੜਾ ਇੱਕ ਮਹੀਨੇ ਪਹਿਲਾਂ ਥ੍ਰੈਟ ਪਰਸੈਪਸ਼ਨ ਜਿਹਨੂੰ ਕਿਹਾ ਗਿਆ ਵੀ ਹੈਵੀ ਥ੍ਰੈਟ ਪਰਸੈਪਸ਼ਨ ਹੈ, ਤੁਹਾਡੇ ਆਪਣੇ ਆਈਪੀਐਸ ਆਫੀਸਰ ਉਹਨਾਂ ਦੇ ਘਰ ਵਿਜ਼ਿਟ ਕਰਦੇ ਆ, ਉੱਥੇ ਜਾ ਕੇ ਇਨਸਟਰਕਸ਼ਨਸ ਦਿੰਦੇ ਨੇ ਜਿਹੜੇ ਉਹਨਾਂ ਦੇ ਸਿਕਿਉਰਿਟੀ ਇੰਚਾਰਜ ਹੈ ਵੀ ਦੀਵਾਰਾਂ ਨੂੰ ਹੋਰ ਉੱਪਰ ਕੀਤਾ ਜਾਵੇ, ਕੰਡਿਆਲੀ ਤਾਰ ਲਾਈ ਜਾਵੇ, ਨੈਟਿੰਗ ਕੀਤੀ ਜਾਵੇ ਪ੍ਰੋਪਰ।
ਹੂੰ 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 ਠੀਕ ਹੈ।
ਔਰ ਉਸ ਤੋਂ ਬਾਅਦ ਇੱਥੇ ਤੱਕ ਐਫੀਡੇਵਿਟ ਕਰਵਾਇਆ ਜਾਂਦਾ ਹੈ ਵੀ ਤੁਸੀਂ ਇੱਕ ਬੁਲਟ ਪ੍ਰੂਫ ਗੱਡੀ ਲੈ ਲਓ।
ਹੂੰ ਹੂੰ ਹੂੰ
ਔਰ ਉਹੀ ਇਹ ਸਰਕਾਰ ਜਿਹੜੀ ਕੁਝ ਦਿਨ ਪਹਿਲਾਂ ਉੱਥੇ ਦੇ ਲੋਕਲ ਪੁਲਿਸ ਥਾਣਿਆਂ ਨੂੰ ਲਿਖ ਰਹੀ ਹੈ ਵੀ ਇਹ Z plus security ਇਹਨਾਂ ਦੇ ਕੋਲ ਹੈ, ਇਹ ਹਾਈ ਥ੍ਰੈਟ ਪਰਸੈਪਸ਼ਨ ਹੈ ਤੇ ਇਹ ਪੂਰਾ ਧਿਆਨ ਰੱਖਿਆ ਜਾਵੇ। ਔਰ ਇਹ ਜਿਹਾ ਕਿਹੜਾ ਇਹਨਾਂ ਨੇ ਛੁੱਟੀ ਵਾਲੇ ਦਿਨ ਰਿਵੀਜ਼ਨ ਕਰ ਲਈ ਸਿਕਿਉਰਿਟੀ ਦੀ, ਵੀ ਜਿਹੜੇ ਛੁੱਟੀ ਵਾਲੇ ਦਿਨ ਇਹਨਾਂ ਨੂੰ ਪਤਾ ਲੱਗਿਆ ਔਰ ਜਦੋਂ ਸਾਰਾ ਕੁਝ ਇੱਕ ਲੌਂਗ ਵੀਕਐਂਡ ਸੀ ਤਾਂ ਉਦੋਂ ਇੱਕ ਬਦਲਾਖੋਰੀ ਦੇ ਤਰੀਕੇ ਦੇ ਨਾਲ ਅੱਧੀ ਰਾਤ ਨੂੰ ਇਹ ਜਿਹੀ ਕਿਹੜੀ ਲੋੜ ਪੈ ਗਈ ਵੀ ਸਾਰੀ ਸਿਕਿਉਰਿਟੀ ਜਿਹੜੀ ਵਾਪਸ ਬੁਲਾਣੀ ਪਈ।
ਠੀਕ ਹੈ, ਠੀਕ ਹੈ, ਠੀਕ ਹੂੰ ਹੂੰ ਹੂੰ
ਔਰ ਦੂਸਰੀ ਗੱਲ ਮੈਂ ਇਹਨਾਂ ਨੂੰ ਪੁੱਛਣਾ ਚਾਹਾਂਗਾ, ਇਹਨਾਂ ਨੇ ਕਿਹਾ ਜੀ ਉਹਨਾਂ ਦੇ ਖਿਲਾਫ ਨਸ਼ੇ ਦੇ ਦੋਸ਼ ਨੇ, ਤੇ ਇਹਨਾਂ ਦੇ ਜਿਹੜੇ ਆਪਦੇ ਸੁਪਰੀਮੋ ਨੇ ਜਿਹੜੇ ਦਿੱਲੀ ਦੇ ਅੱਜ ਕੱਲ ਪੰਜਾਬ ਦੇ ਮੈਂ ਕਹਿੰਦਾ ਵੀ ਆ ਕੇ ਪੂਰਾ ਆਨੰਦ ਮਾਣ ਰਹੇ ਨੇ, ਉਹ ਤਾਂ ਸਤਾਰਾਂ ਸਤਾਰਾਂ ਮਹੀਨੇ ਉਹਨਾਂ ਦਾ ਜੇਲ੍ਹ ਕੱਟ ਕੇ ਆਏ ਨੇ ਤੇ ਸੁਪਰੀਮ ਕੋਰਟ ਨੇ ਇੱਥੇ ਤੱਕ ਕਹਿਤਾ ਵੀ ਨਾ ਉਹ
ਠੀਕ ਹੈ, ਠੀਕ ਹੈ, ਠੀਕ ਹੈ। ਤੁਸੀਂ ਸਿੱਧੇ ਤੌਰ ਤੇ ਕਿਹਾ ਕਿ ਪੋਲੀਟੀਕਲ ਅਸੈਸੀਨੇਸ਼ਨ ਸਰਕਾਰ ਕਰਵਾਉਣਾ ਚਾਹੁੰਦੀ ਹੈ, ਪਰ ਸਰਕਾਰ ਕਹਿ ਰਹੀ ਹੈ ਕਿ ਪ੍ਰਧਾਨ ਮੰਤਰੀ ਵਰਗੀ ਸੁਰੱਖਿਆ ਬਿਕਰਮ ਮਜੀਠੀਆ ਨੂੰ ਕਿਉਂ? ਮਲਹੋਤਰਾ ਜੀ, ਪੋਲੀਟੀਕਲ ਅਸੈਸੀਨੇਸ਼ਨ ਦਾ ਬਹੁਤ ਵੱਡਾ ਇਲਜ਼ਾਮ ਲੱਗ ਰਿਹਾ ਹੈ ਕਿ ਬਾਨਵੇਂ ਪੁਰਾਣੇ ਦੌਰ ਦਾ ਜ਼ਿਕਰ ਕਰਕੇ ਅਕਾਲੀ ਦਲ ਘੇਰ ਰਿਹਾ ਤੁਹਾਨੂੰ।
ਕ੍ਰਿਸ਼ਨ ਜੀ, ਜਿਹੜੀ ਪਾਰਟੀ ਨੇ ਪੰਜਾਬ ਦੀ ਆਤਮਾ ਦੀ ਅਸੈਸੀਨੇਸ਼ਨ ਕੀਤੀ, ਉਹ ਅੱਜ ਅਸੈਸੀਨੇਸ਼ਨ ਦਾ ਮੁੱਦਾ ਚੁੱਕ ਰਹੀ ਹੈ। ਸਾਰਾ ਪੰਜਾਬ ਜਾਣਦਾ ਹੈ ਕਿੱਥੇ ਖੜੇ ਨੇ ਤੇ ਕੀ ਗੱਲਾਂ ਕਰਦੇ ਨੇ। ਔਰ ਜਿਹੜੀ ਵੀ ਕੋਈ ਸਿਕਿਉਰਿਟੀ ਦੀ ਅਪਗ੍ਰੇਡ ਜਾਂ ਡਾਊਨਗ੍ਰੇਡ ਹੁੰਦੀ ਹੈ, ਉਹ ਥ੍ਰੈਟ ਪਰਸੈਪਸ਼ਨ ਦੇ ਬੇਸ ਤੇ ਹੁੰਦੀ ਹੈ।
ਜੀ।
ਔਰ ਪੁਲਿਸ ਨੇ ਇਹ ਕਲੀਅਰ ਕਿਹਾ ਹੈਗਾ ਕਿ ਇਹਨਾਂ ਦੀ ਥ੍ਰੈਟ ਪਰਸੈਪਸ਼ਨ ਇਹ ਨਹੀਂ ਮੰਗਦੀ ਕਿ ਇਹਨਾਂ ਨੂੰ Z plus security ਦਿੱਤੀ ਜਾਵੇ। Z plus security Krishan ਜੀ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਦਿੱਤੀ ਜਾ ਰਹੀ ਹੈ। ਕੀ ਇਹ ਬੰਦਾ ਇੰਨਾ ਇੰਪੋਰਟੈਂਟ ਹੈ ਕਿ ਇਸ ਨੂੰ Z plus security ਦਿੱਤੀ ਜਾਵੇ? ਔਰ ਉਸ ਦੇ ਬਾਵਜੂਦ ਵੀ ਸਿਕਿਉਰਿਟੀ ਹੈ ਇਹਨਾਂ ਕੋਲ, ਜਸਟ ਜਸਟ ਡਾਊਨਗ੍ਰੇਡ ਕੀਤੀ ਗਈ, ਜਸਟ ਡਾਊਨਗ੍ਰੇਡ।
ਨਾਲੇ ਵੀ ਦਾ ਮਲਹੋਤਰਾ ਸਾਹਿਬ ਮਲਹੋਤਰਾ ਸਾਹਿਬ ਇਹ ਵੀ ਇਹ ਵੀ ਦੱਸ ਦੋ ਨਾ ਵੀ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਜਾ ਰਹੀ ਹੈ, ਮਨੀਸ਼
ਓ ਯਾਰ, ਆਪਣੀ ਵਾਰੀ ਤੇ ਬੋਲੋ, ਆਪਣੀ ਵਾਰੀ ਤੇ
ਸਨੀ ਜੀ, ਮੈਂ ਆਵਾਂਗਾ, ਸਮਾਂ ਘਟੇਗਾ,
ਸਿਸੋਦੀਆ ਨੂੰ ਦਿੱਤੀ,
ਆਪਣੀ
ਆਪਾਂ ਅੱਠ
ਕਿਹੜੇ ਦਿੱਲੀ ਦੇ
ਵਾਰੀ ਤੇ ਬੋਲੋ,
ਵੱਜ ਕੇ ਵੀਹ ਮਿੰਟ ਤੱਕ ਹੀ ਚਰਚਾ ਕਰਨੀ ਹੈ, ਫਿਰ ਆਪਣਾ ਨੈਕਸਟ ਬਿਗ ਟੌਪਿਕ ਵੀ ਰਹੇਗਾ,
ਐਪਲੀਕੇਸ਼ਨ ਤੇ ਇੱਕ ਮਹਿਲਾ ਹੈ ਜਿਹਦੇ
ਆਪਣੀ ਵਾਰੀ ਤੇ ਬੋਲੋ,
ਬਹੁਤ ਘੱਟ ਸਮਾਂ ਰਹੇਗਾ।
ਬਿਸਤਰਾ
ਉਹਨਾਂ ਨੂੰ ਗੱਲ ਕੰਪਲੀਟ ਕਰਨ ਦਿਓ, ਜਾਂਦਾ ਜਾਂਦਾ ਮੈਂ ਰਿਐਕਸ਼ਨ ਲਵਾਂਗਾ, ਇੱਕ ਇੱਕ ਰਿਐਕਸ਼ਨਸ ਆਉਣਗੇ, ਪਲੀਜ਼।
ਵਾਰੀ ਤੇ ਬੋਲੋ ਜੀ। ਕ੍ਰਿਸ਼ਨ ਜੀ, ਇਹ ਸਾਰਾ ਪੰਜਾਬ ਜਾਣਨਾ ਚਾਹੁੰਦਾ ਹੈ ਕਿ Z plus security ਜਿਹੜੀ ਹੈ ਪਿਛਲੇ ਦਸ ਸਾਲ ਤੋਂ ਵੱਧ ਸਮੇਂ ਤੋਂ ਕਿਉਂ ਚੱਲ ਰਹੀ ਸੀ ਇਸ ਬੰਦੇ ਦੀ, ਜਿਸ ਦੇ ਉੱਤੇ ਨਸ਼ਾ ਤਸਕਰਾਂ ਦੇ ਨਾਲ ਮਿਲੇ ਹੋਣ ਦੇ ਇਲਜ਼ਾਮ ਹੈਗੇ ਹੈ। ਇਹ ਠੀਕ ਹੈ, ਸਾਡੀ ਸਰਕਾਰ ਨੇ ਹਜੇ ਯਾਨੀ ਕਿ ਪਿਛਲੇ ਤਿੰਨ ਸਾਲ ਜਿਹੜਾ ਹੈ ਜੋ ਪਹਿਲਾਂ ਚੱਲਦਾ ਆਇਆ ਸੀ ਉਹਨੂੰ ਚੱਲਣ ਦਿੱਤਾ ਹੈਗਾ, ਕਿਉਂਕਿ ਉਸ ਟਾਈਮ ਵੀ ਫਿਰ ਇਹਨਾਂ ਨੇ ਰੋਲਾ ਪਾਉਣਾ ਸੀਗਾ। ਹੁਣ ਪ੍ਰੋਪਰ ਜਿਹੜੀ ਹੈ ਥ੍ਰੈਟ ਅਸੈਸਮੈਂਟ ਨੇ ਕਲੀਅਰ ਕੀਤਾ ਹੈਗਾ ਕਿ ਇਹਨਾਂ ਨੂੰ ਇਸ ਸਿਕਿਉਰਿਟੀ ਦੀ ਜ਼ਰੂਰਤ ਨਹੀਂ ਹੈ, ਇਸ ਕਰਕੇ ਡਾਊਨਗ੍ਰੇਡ ਕੀਤੀ ਗਈ ਹੈ।
ਠੀਕ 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 ਤੁਸੀਂ ਥ੍ਰੈਟ ਅਸੈਸਮੈਂਟ ਦਾ ਜ਼ਿਕਰ ਕਰ ਰਹੇ ਹੋ, ਸਿੱਧੇ ਤੌਰ ਤੇ ਤੁਸੀਂ ਉਸ ਬਿਆਨ ਤੇ ਰਿਵਰਟ ਬੈਕ ਕਰ ਰਹੇ ਹੋ।
ਲੇਕਿਨ ਫਿਰ ਵੀ ਲੋੜੀਂਦੀ ਸਿਕਿਉਰਿਟੀ ਲੋੜੀਂਦੀ ਸਿਕਿਉਰਿਟੀ
ਠੀਕ ਹੈ ਬੈਰਾਗੀ ਸਾਹਿਬ, ਮੈਂ ਸਮਝਣਾ ਚਾਹੂੰਗਾ ਕਾਨੂੰਨੀ ਪੱਖ ਤੋਂ, Security analysis, threat analysis, assessment ਦਾ ਜ਼ਿਕਰ ਕੀਤਾ ਗਿਆ, ਕੀ ਕੁਝ ਕੰਸੀਡਰ ਕੀਤਾ ਜਾਂਦਾ ਹੈ ਬਹੁਤ ਘੱਟ ਸ਼ਬਦਾਂ 'ਚ?
ਲੋੜੀਂਦੀ ਸਿਕਿਉਰਿਟੀ ਇਹਨਾਂ ਦੇ ਕੋਲ ਹੈਗੀ।
ਦੇਖੋ ਆਪਣੇ ਕ੍ਰਿਸ਼ਨ ਜੀ, ਪਹਿਲੀ ਗੱਲ ਤਾਂ ਇਹ ਹੈਗੀ ਆ, ਜੇ ਮੈਂ ਕਨਸਟੀਟਿਊਸ਼ਨਲ ਐਂਗਲ ਤੋਂ ਦੇਖਾਂ ਤਾਂ ਸਾਰੇ ਨਾਗਰਿਕ ਜਿਹੜੇ ਸਟੇਟ ਦੇ ਹੈਗੇ ਆ, ਉਹ ਸਾਰੇ ਬਰਾਬਰ ਨੇ। ਜਾਨ ਮਾਲ ਦੀ ਰੱਖਿਆ ਕਰਨੀ ਸਟੇਟ ਦੀ ਪ੍ਰਾਈਮ ਰਿਸਪੌਂਸਿਬਿਲਟੀ ਹੈਗੀ ਆ। ਉਹਦੇ ਨਾਲ ਹੀ ਜਿਹੜੀਆਂ ਇਹ ਪਰਸਨੈਲਿਟੀਜ਼ ਹੁੰਦੀਆਂ, ਜਿਹੜੇ ਪੀਪਲਸ ਨੂੰ ਰਿਪਰੈਜ਼ੈਂਟ ਕਰਦੇ ਆ, ਜੇ ਇਹਨਾਂ ਨੂੰ ਹੈਵੀ ਸਿਕਿਉਰਿਟੀ ਦਿੱਤੀ ਜਾਂਦੀ ਆ ਤਾਂ ਮੋਟਾ-ਮੋਟਾ ਇਹਦਾ ਇਹ ਮੀਨਿੰਗ ਕੱਢ ਲੈਣਾ ਚਾਹੀਦਾ ਵੀ ਸਾਰਾ ਕੁਝ ਠੀਕ ਨਹੀਂ ਹੈਗਾ ਸਟੇਟ ਦੇ ਵਿੱਚ, ਕਿਤੇ ਨਾ ਕਿਤੇ ਇਹਨਾਂ ਨੇ ਵਿਧੇਕੀਆਂ ਕੀਤੀਆਂ ਤੇ ਜਾਂ ਲਾਅ ਐਂਡ ਆਰਡਰ ਬੁਰੀ ਤਰ੍ਹਾਂ ਨਾਲ ਡਿਸਟਰਬ ਹੈਗਾ ਵਾ। ਤੇ ਜਿੱਥੋਂ ਤੱਕ ਆਪਾਂ ਪ੍ਰੈਜ਼ੈਂਟ ਕੇਸ ਦੀ ਗੱਲ ਕਰਦੇ ਆ, ਮੈਂ ਇੱਥੇ ਮੋਟੇ ਜਿਹੇ ਤੌਰ ਤੇ ਦੱਸਣਾ ਚਾਹਾਂ ਵੀ ਜਿਹੜੇ ਵੀ ਪਰਸਨ ਨੂੰ ਜ਼ੈਡ ਪਲੱਸ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਆ ਸਟੇਟ ਵੱਲੋਂ, ਤਾਂ ਉਹਦਾ ਤਕਰੀਬਨ ਤਕਰੀਬਨ ਪੈਂਤੀ ਲੱਖ ਰੁਪਈਆ ਮਹੀਨੇ ਦਾ ਖਰਚਾ ਹੁੰਦਾ ਜ਼ੈਡ ਪਲੱਸ ਸਿਕਿਉਰਿਟੀ ਦਾ, ਜਿਹਦੇ ਵਿੱਚ ਦਸ ਕਮਾਂਡੋ, ਸੋਫਿਸਟੀਕੇਟਡ ਵੈਪਨਸ, ਪੰਜਾਬ ਪੁਲਿਸ ਦੇ ਪਰਸਨਲ, ਰਲਾ ਮਿਲਾ ਕੇ ਤਕਰੀਬਨ ਸਵਾ ਚਾਰ ਕਰੋੜ ਰੁਪਈਆ ਜਿਹੜਾ ਹੈਗਾ ਸਟੇਟ ਐਕਸਚੇਕਰ ਤੋਂ ਤੁਹਾਡੇ ਤੇ ਮੇਰੇ ਟੈਕਸ ਪੇਅਰ ਜਿਹੜੇ ਆਪਾਂ ਹੈਗੇ ਆ ਮਨੀ ਦੇ ਵਿੱਚੋਂ ਇਹਨਾਂ ਲੋਕਾਂ ਨੂੰ ਸਿਕਿਉਰਿਟੀ ਦਿੱਤੀ ਜਾਂਦੀ ਆ, ਜਿਹੜੀ ਕਿ ਗਲਤ ਹੈਗੀ ਆ। ਹਾਂ, ਇੱਕ ਗੱਲ ਨਾਲ ਦੀ ਨਾਲ ਇਹ ਵੀ ਗੱਲ ਹੈਗੀ ਆ ਵੀ ਜਿਹੜੀ ਰਾਜਨੀਤੀ ਆ, ਇਹ ਸਿਕਿਉਰਿਟੀ ਐਨਾਲਾਈਜ਼ ਜਾਂ ਦੇਖਣ ਦੇ ਲਈ, ਛਾਣਬੀਣ ਕਰਨ ਲਈ ਵੀ ਕਿਹਨੂੰ ਕਿੰਨੀ ਕੁ ਲੋੜ ਹੈਗੀ ਆ, ਡੈਥ ਪਰਸੈਪਸ਼ਨਸ ਹੈਗੀਆਂ ਨਹੀਂ ਹੈਗੀਆਂ, ਉਹਦੇ ਵਿੱਚ ਰਾਜਨੀਤਿਕ ਪੱਖ ਨਹੀਂ ਹੋਣਾ ਚਾਹੀਦਾ, ਰਾਜਨੀਤਿਕ ਹੈਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਹਰੇਕ ਹੀ ਜਾਨ ਵਡਮੁੱਲੀ ਆ। ਕਿਉਂਕਿ ਆਪਾਂ ਦੇਖਦੇ ਹਾਂ ਪੰਜਾਬ ਦੇ ਹਿਸਟਰੀ ਦੇ ਵਿੱਚ ਕਾਫੀ ਆਪਾਂ ਪਹਿਲਾਂ ਵੀ ਪਰਸਨੈਲਿਟੀਜ਼ ਨੂੰ ਗਵਾ ਚੁੱਕੇ ਹਾਂ, ਚਾਹੇ ਉਹ ਸਰਦਾਰ ਪ੍ਰਤਾਪ ਸਿੰਘ ਕੈਰੋਂ ਹੋਣ, ਚਾਹੇ ਸਿੱਧੂ ਮੂਸੇ ਵਾਲੇ ਹੋਣ, ਜਾਂ ਹੋਰ ਵੀ ਤਰ੍ਹਾਂ ਤਰ੍ਹਾਂ ਦੇ ਲੋਕ ਸੀਗੇ ਜਿਹੜੇ ਕੀਤੇ ਗਏ ਆ। ਪਰ ਜਿਹੜਾ ਰੀਸੈਂਟਲੀ ਘਟਨਾਕ੍ਰਮ ਹੋਇਆ, ਜਿਸ ਤਰ੍ਹਾਂ ਨਾਲ ਸ਼ਬਦੀ ਵਾਰ ਇਧਰੋਂ ਉਧਰੋਂ ਹੋਇਆ ਤੇ ਵੀਕਐਂਡ ਦੇ ਉੱਤੇ ਜਾਂ ਲੌਂਗ ਵੀਕਐਂਡ ਦੇ ਉੱਤੇ ਸਿਕਿਉਰਿਟੀ ਇਮੀਡੀਏਟਲੀ ਵਿਡਰਾਅ ਕੀਤੀ ਜਾਂਦੀ ਆ, ਮੈਨੂੰ ਲੱਗਦਾ ਇਹਦਾ ਮੋਟਾ-ਮੋਟਾ ਸਮਝ ਆਉਂਦਾ ਵੀ ਇਹ ਕਿਤੇ ਨਾ ਕਿਤੇ ਸੀਐਮ ਸਾਹਿਬ ਇਸ ਨੂੰ ਪਰਸਨਲ ਲਈ ਬੈਠੇ ਨੇ, ਜਿਹੜਾ ਕਿ ਨਹੀਂ ਹੋਣਾ ਚਾਹੀਦਾ ਸਿਕਿਉਰਿਟੀ ਦੇ ਮਸਲੇ ਦੇ ਵਿੱਚ।
ਠੀਕ ਹੈ,
ਹਾਂ, ਜੇ ਕਿਸੇ ਦੀ ਤੁਸੀਂ ਘਟਾਉਣੀ ਆ, ਵਧਾਉਣੀ ਆ, ਉਹ ਬੰਦੇ ਨੂੰ ਪਹਿਲਾਂ ਬਕਾਇਦਾ ਨੋਟਿਸ ਦੇ ਦਿਓ ਵੀ ਭਰਾਵਾ ਤੇਰੇ ਤੇ ਇਹ ਹੈਗਾ ਵਾ, ਤੇਰੀ ਅਸੀਂ ਘਟਾਉਣੀ ਆ, ਤੂੰ ਆਪਦੀ ਪ੍ਰਾਈਵੇਟ ਸਿਕਿਉਰਿਟੀ ਇੰਗੇਜ ਕਰ ਲਾ। ਪਰ ਮਾਫ ਕਰਨਾ, ਅੱਜ ਕੱਲ ਬਹੁਤ ਸਾਰੇ ਲੋਕਾਂ ਦਾ ਸਟੇਟਸ।
ਪਰ ਡੀਜੀਪੀ ਅਰਪਿਤ ਸ਼ੁਕਲਾ ਬਹੁਤ ਕੁਝ ਕਹਿ ਰਹੇ ਸੀ, ਥ੍ਰੈਟ ਅਸੈਸਮੈਂਟ ਦਾ ਉਹਨਾਂ ਨੇ ਜ਼ਿਕਰ ਕੀਤਾ ਕਿ ਸੁਰੱਖਿਆ ਮੁਲਾਜ਼ਮ ਬਿਕਰਮ ਮਜੀਠੀਆ ਨਾਲ ਹਨ, ਇੱਕ ਨੋਟਿਸ ਦਾ ਤੁਸੀਂ ਜ਼ਿਕਰ ਕੀਤਾ, ਮੈਂ ਆਉਂਗਾ। ਠੀਕ ਹੈ ਸੰਧੂ ਸਾਹਿਬ, ਦੇਖੋ ਕਾਂਗਰਸ ਬੀਜੇਪੀ ਨੇ ਸਵਾਲ ਚੁੱਕੇ, ਆਮ ਆਦਮੀ ਪਾਰਟੀ ਨੇ ਕਾਊਂਟਰ ਅਟੈਕ ਕੀਤਾ ਕਿ ਤੁਹਾਨੂੰ ਬੜਾ ਹੇਜ਼ ਆ ਰਿਹਾ ਹੈ।
ਦੇਖੋ, ਪਹਿਲੀ ਤਾਂ ਗੱਲ ਇਹ ਆ ਵੀ ਪੰਜਾਬ ਦੇ ਵਿੱਚੋਂ ਬਿਕਰਮ ਸਿੰਘ ਮਜੀਠੀਆ ਕੋਲ ਸਿਕਿਉਰਿਟੀ ਹਟਾ ਲਈ ਗਈ, ਮੈਂ ਕਹਿੰਦਾ ਇਹ ਬਹੁਤ ਚੰਗਾ ਹੀ ਕਦਮ ਹੈ। ਪਰ ਇਹ ਚੰਗਾ ਕਦਮ ਤਾਂ ਸਾਬਤ ਹੋਊਗਾ ਵੀ ਇਹ ਨਾ ਹੋਵੇ ਵੀ ਇਹਨਾਂ ਕੋਲ ਸਿਕਿਉਰਿਟੀ ਹਟਾ ਲਈ ਜਾਵੇ ਤੇ ਦਿੱਲੀ ਵਾਲੇ ਜਿਹੜੇ ਉੱਥੋਂ ਮੰਤਰੀ ਹਾਰ ਕੇ ਆਏ ਉਹਨਾਂ ਨੂੰ ਇਹ ਸਿਕਿਉਰਿਟੀ ਦੇ ਦਿੱਤੀ ਜਾਵੇ। ਜੇ ਇਸ ਤਰ੍ਹਾਂ ਆ ਫਿਰ ਤੇ ਬਹੁਤ ਮਾੜੀ ਗੱਲ ਆ, ਕਿਉਂਕਿ ਬਰਾਬਰ ਤੱਕੜੀ ਦੇ ਵਿੱਚ ਤੋਲਣਾ ਚਾਹੀਦਾ। ਜਾਂ ਤੇ ਫਿਰ ਇਹ ਆ ਵੀ ਅਰਵਿੰਦ ਕੇਜਰੀਵਾਲ ਜੀ ਕੋਲੋਂ ਵੀ ਸਿਕਿਉਰਿਟੀ ਜਿਹੜੀ ਆ ਵਾਪਸ ਲੈ ਲਈ ਜਾਵੇ। ਅੱਗੇ ਤੁਸੀਂ ਵੇਖਿਆ ਵੀ ਸਿੱਧੂ ਮੂਸੇਵਾਲਾ ਕੋਲ ਸਿਕਿਉਰਿਟੀ ਵਾਪਸ ਲਈ ਤੇ ਕੀ ਹਾਲਾਤ ਹੋਇਆ। ਅਸੀਂ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਦੇ ਹਾਲਾਤ ਹੋਣ। ਹੁਣ ਜਿਹੜੀ ਤੁਸੀਂ ਗੱਲ ਕਹੀ ਵੀ ਸਿਕਿਉਰਿਟੀ ਵਾਪਸ ਲੈ ਲਈ ਜਾਂਦੀ, ਦੇਖੋ ਸਿਕਿਉਰਿਟੀ ਠੀਕ ਹੈ ਉਸ ਬੰਦੇ ਨੂੰ ਮਿਲਦੀ ਆ ਜਿਹਨੂੰ ਕੋਈ ਥ੍ਰੈਟ ਆਉਂਦਾ, ਉਹਨੂੰ ਸਿਕਿਉਰਿਟੀ ਦਿੱਤੀ ਜਾਣੀ ਚਾਹੀਦੀ ਹੈ। ਸਿਕਿਉਰਿਟੀ 'ਚ ਮੈਂ ਪੜ੍ਹ ਰਿਹਾ ਸਾਂ, ਇਹਦੇ 'ਚ ਸੀਆਰਪੀ ਦੇ ਚਾਰ ਤੋਂ ਛੇ ਜਵਾਨ, ਲੋਕਲ ਵੀ ਘੱਟੋ ਘੱਟ ਦੀ ਛੱਬੀ ਪਲੱਸ ਹੁੰਦੇ ਨੇ ਜਿਹੜੇ ਸਾਡੇ ਜਵਾਨ ਆ, ਔਰ ਕਈ ਅਮਲਾ ਫੈਲਾ ਹੁੰਦਾ। ਬੈਰਾਗੀ ਸਾਹਿਬ ਨੇ ਦੱਸ ਹੀ ਦਿੱਤਾ ਪੈਸੇ ਕਿੰਨੇ ਲੱਗਦੇ ਆ। ਪਰ ਕੀ ਇਹ ਸਾਰੀ ਸਿਕਿਉਰਿਟੀ, ਇਹ ਸਾਰਾ ਤਾਮਝਾਮ ਇਸ ਕਰਕੇ ਦਿੱਤਾ ਜਾਂਦਾ ਵੀ ਤੁਸੀਂ ਟੀਵੀ ਤੇ ਆ ਕੇ ਕਿਸੇ ਨੂੰ ਕਹੋ ਮੈਂ ਤੇਰੀਆਂ ਚੀਕਾਂ ਕਢਾ ਦਊਂਗਾ, ਤੇ ਤੁਸੀਂ ਆ ਕੇ ਕਹੋ ਵੀ ਮੈਂ ਮੁੱਛਾਂ ਨੂੰ ਵੱਟ ਦਊਂਗਾ, ਮੈਂ ਵੇਖੂ ਮੈਨੂੰ ਕਿਹੜਾ ਵੇਖਦਾ, ਜਦੋਂ ਮੇਰਾ ਸਮਾਂ ਆਜੂ ਮੈਂ ਫਿਰ ਦੱਸੂਗਾ। ਮੈਂ ਲਾਲ ਡਾਇਰੀ ਦੀ ਗੱਲ ਕਰਨੀ ਜਾਂ ਵਿਧਾਨ ਸਭਾ 'ਚ ਖਲੋ ਕੇ ਤੁਸੀਂ ਕਿਸੇ ਦੂਜੇ ਨੂੰ ਟੀਚਰ ਕਰਨੀ, ਹੁਣ ਤਾਂ ਖੈਰ ਹੈ ਹੀ ਨਹੀਂ ਗੇ, ਪਿਛਲੀ ਵਾਰੀ ਵਿਧਾਨ ਸਭਾ ਦੀ ਮੈਂ ਗੱਲ ਕਰਨ ਡਿਆ। ਇਹ ਸਿਕਿਉਰਿਟੀ ਦਿੱਤੀ ਜਾਂਦੀ ਆ ਵੀ ਤੁਹਾਨੂੰ ਥ੍ਰੈਟ ਆਉਂਦਾ, ਤੁਸੀਂ ਕਿਤੇ ਜਾਣਾ ਇਹਨੂੰ ਨਾਲ ਲੈ ਕੇ ਜਾਓ। ਪਰ ਜਦੋਂ ਇਸ ਸਿਕਿਉਰਿਟੀ ਦਾ ਤੁਸੀਂ ਬੇਲੋੜਾ ਇਸਤੇਮਾਲ ਕਰਦੇ ਜੇ, ਲੋਕਾਂ ਦੇ ਵਿੱਚ ਸ਼ਾਨ ਵਧਾਉਣ ਕਰਕੇ ਗੱਡੀਆਂ ਦਾ ਕਾਫਲਾ ਲਿਜਾਂਦੇ ਜੇ, ਅਕਸਰ ਮਜੀਠੇ ਹਲਕੇ 'ਚ ਵੇਖਿਆ ਜਾਂਦਾ ਰਿਹਾ ਜਦੋਂ ਇਹਨਾਂ ਦੀ ਸਰਕਾਰ ਸੀ, ਇਹਨਾਂ ਦਾ ਦਬਦਬਾ ਸੀ ਔਰ ਇਹ ਲੰਮੇ ਲੰਮੇ ਲਾਮ ਲਸ਼ਕਰ ਲੈ ਕੇ ਚੱਲਦੇ ਹੁੰਦੇ ਸੀ, ਲੋਕ ਇਹਨਾਂ ਤੋਂ ਇਸੇ ਕਰਕੇ ਡਰਦੇ ਗਏ।
ਠੀਕ ਹੈ। ਹੂੰ
ਇੱਕ ਜਿਹੜੇ ਯੂਥ ਨੇ, ਇੱਕ ਨੇਤਾ ਨੇ, ਇਹ ਸਾਡੇ ਆਈਕਨ ਹੁੰਦੇ ਆ, ਇਹ ਸਾਡੇ ਆਈਕਨ ਹੁੰਦੇ ਆ, ਪਰ ਜੇ ਆਈਕਨ ਹੀ ਇਸ ਤਰ੍ਹਾਂ ਦੇ ਗੱਲ ਕਰਨ ਤੇ ਫਿਰ ਆਮ ਲੋਕਾਂ ਦੇ ਵਿੱਚ ਕੀ ਹੋਊਗਾ?
ਮਤਲਬ ਤੁਸੀਂ ਇਸ ਪੂਰੇ ਪ੍ਰੈਕਟਿਸ ਨੂੰ, ਪੂਰੇ ਵਰਤਾਰੇ ਨੂੰ ਜਾਇਜ਼ ਦੱਸ ਰਹੇ ਹੋ। ਠੀਕ ਹੈ ਸੋਈ ਸਾਹਿਬ, ਤੁਹਾਡੇ ਪ੍ਰਧਾਨ ਸੁਨੀਲ ਜਾਖੜ ਸਾਹਿਬ ਨੇ ਬਹੁਤ ਵੱਡਾ ਸਵਾਲ ਚੁੱਕਿਆ। ਹੂੰ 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 ਠੀਕ ਹੈ ਸੰਧੂ ਸਾਹਿਬ, ਆ ਗਈ ਗੱਲ। ਸੋਈ ਸਾਹਿਬ, ਜਾਖੜ ਸਾਹਿਬ ਦਾ ਟਵੀਟ ਮੈਂ ਪੜ੍ਹ ਰਿਹਾ ਸੀ, ਬੜਾ ਮੰਦਭਾਗਾ ਵਰਤਾਰਾ ਦੱਸਿਆ। ਦੇਖੋ ਸੰਧੂ ਸਾਹਿਬ ਕਹਿੰਦੇ ਚੰਗਾ ਹੋਇਆ, ਪਰ ਸੁਰੱਖਿਆ ਕਿੱਥੇ ਦਿੱਤੀ ਜਾਣੀ ਹੈ ਕਹਿੰਦੇ ਉਸ ਤੇ ਵੀ ਅਸੀਂ ਕੰਸੀਡਰ ਕਰਾਂਗੇ, ਚੰਗਾ ਹੋਇਆ ਕਹਿੰਦੇ। ਉਹ ਇਸ ਗੱਲ ਨੂੰ ਤਵੱਜੋ ਦੇ ਰਹੇ ਨੇ। ਵੱਖਰੀ ਗੱਲ ਹੈ ਕਿ ਬਿਕਰਮ ਮਜੀਠੀਆ ਕੁਝ ਹੋਰ ਬਿਆਨ ਕਰ ਰਹੇ ਨੇ। ਮੈਂ ਸਣੀ ਜੀ ਦਾ ਰਿਐਕਸ਼ਨ ਇਸ ਤੋਂ ਬਾਅਦ ਲਵਾਂਗਾ।
ਕ੍ਰਿਸ਼ਨ ਜੀ, ਜਿਹੜੀ law and order state subject ਹੈ ਤੇ ਸਟੇਟ ਨੇ ਇਨਸ਼ੋਰ ਕਰਨਾ ਹੈ ਕਿ ਉਸ ਸਟੇਟ ਦੇ ਵਿੱਚ ਹਰ ਨਾਗਰਿਕ ਉਹਦਾ ਸੁਰੱਖਿਅਤ ਹੈ। Article nineteen one of the Constitution ਜਿਹੜਾ ਹੈਗਾ, ਉਹ ਸਾਨੂੰ right of freedom, free expression the right ਦਿੰਦਾ ਹੈਗਾ। ਤੇ ਜੇ ਫ੍ਰੀ ਰਾਈਟ ਜਿਹੜਾ ਤਾਂ ਹੀ ਤਾਂ ਹੀ ਹੋ ਸਕਦਾ ਜੇ ਬੰਦਾ out of fear, out of any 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 terror ਉਹ ਆਪਣਾ ਆਪਣੇ ਆਪ ਨੂੰ ਐਕਸਪ੍ਰੈਸ ਕਰੇ। ਜੇ ਅਸੀਂ ਅੱਜ ਚਾਰ ਪੰਜ ਬੁਲਾਰੇ ਇੱਥੇ ਬੋਲ ਰਹੇ ਹਾਂ, ਜੇ ਸਾਡੇ ਬੋਲਣ ਦੇ ਉੱਪਰ ਬਾਹਰ ਜਾ ਕੇ ਜੇ ਉਸੋਂ ਨਿਕਲੀਏ ਘਰੋਂ ਬਾਹਰ ਸਾਨੂੰ ਗੋਲੀ ਮਾਰ ਦਿੱਤੀ ਜਾਵੇ। ਦੇਖੋ, ਅਸੀਂ ਸਰਕਾਰ ਨੂੰ ਵੀ ਕ੍ਰਿਟਿਸਾਈਜ਼ ਕਰਨਾ ਹੈ, ਅਸੀਂ ਪੁਲਿਸ ਨੂੰ ਵੀ ਕ੍ਰਿਟਿਸਾਈਜ਼ ਕਰਨਾ ਹੈ, ਅਸੀਂ ਹੋਰ ਵੀ ਜਿਹੜੇ ਡੈਮੋਕ੍ਰੇਸੀ ਦੇ ਥੰਮ ਨੇ ਉਹਨਾਂ ਨੂੰ ਕ੍ਰਿਟਿਸਾਈਜ਼ ਕਰਨਾ ਹੈ ਐਜ਼ ਅ ਸਪੋਕਸਪਰਸਨ।
ਜੀ
ਜੇ ਸਾਨੂੰ right of free free expression ਨਹੀਂ ਹੋਏਗਾ as per the article nineteen one of the constitution, ਫਿਰ ਫਿਰ ਇਹਦਾ ਮਤਲਬ ਹੈ ਕਿ ਜਿਹੜੀ ਸਰਕਾਰ ਹੈਗੀ ਹੈ ਕਨਸਟੀਟਿਊਸ਼ਨ ਦੀ ਅਵਹੇਲਣਾ ਕਰ ਰਹੀ ਹੈ।
ਹੂੰ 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 ਹੂੰ
ਉਸ ਤੋਂ ਬਾਅਦ ਆਰਟੀਕਲ ਇੱਕੀ ਕਹਿੰਦਾ ਹੈਗਾ right to live and liberty, ਤੇ ਜੇ ਸਾਨੂੰ ਆਹ ਦੋ ਰਾਈਟ ਦਿੱਤੇ ਹੋਏ ਨੇ ਕਨਸਟੀਟਿਊਸ਼ਨ 'ਚ, ਤੇ ਮੈਨੂੰ ਲੱਗਦਾ ਹੈ ਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਇਹਨਾਂ ਨੂੰ ਸਾਰੇ ਨਾਗਰਿਕਾਂ ਨੂੰ ਇਕੁਅਲ ਅਪਰਚੂਨਿਟੀ ਦੇ ਕੇ ਜੇ ਇਹਨਾਂ ਦੀ ਮਾਤਾ, ਮੈਂ ਤੁਹਾਨੂੰ ਦੱਸ ਰਿਹਾ ਮੈਂ ਤੁਹਾਨੂੰ ਦੱਸ ਤੇ ਰਿਹਾ ਕਿ ਜੇ ਕਲੇਰ ਇਹਨਾਂ ਦੇ ਅਕਾਲੀ ਦਲ ਦੇ ਕਲੇਰ ਸਾਹਿਬ ਨੂੰ ਧਮਕੀ ਆ ਸਕਦੀ ਹੈ ਤੇ ਉਹ ਇੱਕ ਮੁਲਾਜ਼ਮ ਹੈਗਾ ਸਰਕਾਰ ਦਾ, ਉੱਤੇ ਕੀ ਕਾਰਵਾਈ ਹੋਈ?
ਠੀਕ ਹੈ। ਪੰਜਾਬ ਦੇ ਵਿੱਚ ਰਾਈਟ ਨਹੀਂ ਹਨ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਜੇ ਅੱਜ ਮੈਂ ਬੋਲ ਰਿਹਾ ਜਾਂ ਸੰਧੂ ਸਾਹਿਬ ਬੋਲ ਰਹੇ ਨੇ ਜਾਂ ਹੋਰ ਕੋਈ ਬੋਲ ਰਿਹਾ, ਜੇ ਸਾਨੂੰ ਬਾਹਰ ਜਾ ਕੇ ਗੋਲੀ ਮਾਰ ਦਿੱਤੀ ਜਾਵੇ ਕਿਉਂਕਿ ਅਸੀਂ ਬੋਲ ਰਹੇ ਹਾਂ, ਸੰਧੂ ਸਾਹਿਬ ਦੀ ਗੱਲ ਨਾਲ ਮੈਂ ਇਤਫਾਕ ਨਹੀਂ ਰੱਖਦਾ ਕਿ ਜੇ ਉਹਨਾਂ ਨੇ ਜੇ ਜਿਸ ਤਰ੍ਹਾਂ ਦੀ ਲੈਂਗੁਏਜ ਸੀਐਮ ਭਗਵੰਤ ਮਾਨ ਬੋਲਦੇ ਨੇ ਉਦਾਂ ਦੀ ਲੈਂਗੁਏਜ 'ਚ ਉਹਨਾਂ ਨੂੰ ਜੇ ਬਿਕਰਮ ਮਜੀਠੀਆ ਜਵਾਬ ਦੇ ਰਹੇ ਸੀਗੇ ਤੇ ਉਹਨਾਂ ਦੀ ਸਿਕਿਉਰਿਟੀ ਕਿਉਂ ਘਟਾਈ ਗਈ?
ਠੀਕ ਹੈ, ਠੀਕ ਹੈ,
ਆਹ ਕੁਐਸਚਨ ਮਾਰਕ ਹੈ ਤੇ ਇਹਦਾ ਜਵਾਬ ਪੰਜਾਬ ਮੰਗਦਾ ਪਿਆ ਕਿ ਜੇ ਤੁਹਾਡੀ ਮਾਤਾ ਨੂੰ ਜੇ ਤੁਹਾਡੀ ਮਾਤਾ ਜੀ ਨੂੰ ਸਿਕਿਉਰਿਟੀ ਥ੍ਰੈਟ ਹੈ, ਤੁਹਾਡੀ ਭੈਣ ਨੂੰ ਸਿਕਿਉਰਿਟੀ ਥ੍ਰੈਟ ਹੈ, ਮਨੀਸ਼ ਸਿਸੋਦੀਆ ਨੂੰ ਸਿਕਿਉਰਿਟੀ ਥ੍ਰੈਟ ਹੈ ਤੇ ਮਜੀਠੀਆ ਨੂੰ ਵੀ ਸਿਕਿਉਰਿਟੀ ਥ੍ਰੈਟ ਹੈ।
ਠੀਕ ਹੈ। ਸਣੀ ਜੀ, ਸਣੀ ਜੀ, ਪੰਜਾਬ ਦੇਖੋ ਜਵਾਬ ਮੰਗ ਰਿਹਾ ਹੈ, ਪਰ ਸੰਧੂ ਸਾਹਿਬ ਦਾ ਰਿਐਕਸ਼ਨ ਵੀ ਬਹੁਤ ਕੁਝ ਕਹਿ ਰਿਹਾ ਹੈ। ਜਾਖੜ ਸਾਹਿਬ ਨੇ ਹਾਂ ਦਾ ਨਾਰਾ ਮਾਰਿਆ, ਸੁਖਬੀਰ ਸਿੰਘ ਬਾਦਲ ਮੁਲਾਕਾਤ ਕਰਨ ਵਾਸਤੇ ਪਹੁੰਚੇ। ਸੰਧੂ ਸਾਹਿਬ ਕਹਿੰਦੇ ਕਿ ਇਹ ਗੱਲ ਜਾਇਜ਼ ਨਹੀਂ ਕਿ ਆਪਾਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਕਹੀਏ ਕਿ ਚੀਕਾਂ ਕਢਾ ਦੂੰ ਚੀਕਾਂ ਜੇ ਤੇਰੇ ਵੱਲੋਂ ਮੇਰੇ ਬੰਦਿਆਂ ਨੂੰ ਹੱਥ ਪਾਇਆ ਗਿਆ। ਉਹ ਇਸ ਬਿਆਨ ਨੂੰ ਕੋਟ ਕਰਕੇ ਕਹਿ ਰਹੇ ਨੇ, ਕਹਿੰਦੇ ਸੁਰੱਖਿਆ ਸੁਰੱਖਿਆ ਲਈ ਹੁੰਦੀ ਹੈ।
ਦੇਖੋ ਕਿਸ਼ਨ ਜੀ, ਵੀ ਜਿਹੜੀ ਗੱਲ ਹੈ, ਸਰਦਾਰ ਬਿਕਰਮ ਸਿੰਘ ਮਜੀਠੀਆ ਇੱਕ ਉਹ ਨਿਡਰ ਲੀਡਰ ਨੇ ਜਿਹੜੇ ਹਮੇਸ਼ਾ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਆਏ ਆ ਔਰ ਪੰਜਾਬ ਦੇ ਮੁੱਦਿਆਂ ਨੂੰ ਚੱਕਦੇ ਰਹਿਣਗੇ। ਦੂਸਰੀ ਗੱਲ ਜਿਹੜੀ ਇਹ ਕਹਿ ਰਹੇ ਆ ਵੀ ਸਿਕਿਉਰਿਟੀ ਦੀ ਹੈ, ਮੈਂ ਫਿਰ ਪੁੱਛਣਾ ਚਾਹਾਂਗਾ, ਪੰਜਾਬ ਇਹ ਵੀ ਪੁੱਛਦਾ ਵੀ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਵੈਭਵ, ਜਿਹੜੇ ਇੱਕ ਹੋਰ ਇਹਨਾਂ ਦੇ ਦਿੱਲੀ ਤੋਂ ਆਏ ਆ, ਜਿਨ੍ਹਾਂ ਨੂੰ ਜ਼ੈਡ ਪਲੱਸ ਸਿਕਿਉਰਿਟੀਆਂ ਦਿੱਤੀਆਂ ਗਈਆਂ, ਜਿਨ੍ਹਾਂ ਨੂੰ ਚੰਡੀਗੜ੍ਹ ਦੇ ਵਿੱਚ ਆਲੀਸ਼ਾਨ ਕੋਠੀਆਂ ਦਿੱਤੀਆਂ ਗਈਆਂ, ਇੱਕ ਕੋਠੀ ਦੇ ਨਾਲ ਇੱਕ ਫ੍ਰੀ ਦਿੱਤੀ ਗਈ ਹੈ ਰਹਿਣ ਵਾਸਤੇ, ਤੇ ਪੰਜਾਬ ਉਹ ਵੀ ਪੁੱਛਦਾ ਵੀ ਉਹਨਾਂ ਨੂੰ ਜਿਹੜੀ ਜ਼ੈਡ ਪਲੱਸ ਸਿਕਿਉਰਿਟੀ ਇੰਨਾ ਤਾਮਝਾਮ ਦਿੱਤਾ ਗਿਆ, ਉਹ ਕਾਹਦੇ ਆਸ ਕਰਕੇ ਦਿੱਤਾ ਗਿਆ?
ਹੂੰ
ਔਰ ਜਿੱਥੇ ਤੱਕ ਬਿਕਰਮ ਮਜੀਠੀਆ ਦੀ ਗੱਲ ਹੈ, ਅਸੀਂ ਤਾਂ ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਆਪ ਕਿਹਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਪੂਰਾ ਕਰ ਲੈ, ਪੂਰਾ ਕਰ ਕਿਸ਼ਨ ਜੀ।
ਠੀਕ ਹੈ, ਠੀਕ, ਜਵਾਬ ਲੈ ਲਈ ਆਪਾਂ, ਨਾਲ ਦੀ ਨਾਲ ਜਵਾਬ ਲੈ ਲਈ ਆਪਾਂ। ਸਣੀ ਜੀ, ਸਮਾਂ ਨਾ ਘਟੇ, ਨਾਲ ਦੀ ਨਾਲ ਆਪਾਂ ਜਵਾਬ ਲੈ ਲਈਏ ਇਸ ਇਸ਼ੂ ਤੇ। ਕਰੋ, ਕੰਪਲੀਟ ਕਰੋ ਫਿਰ, ਬਹੁਤ ਘੱਟ ਸ਼ਬਦਾਂ ਪਲੀਜ਼। ਹਾਂ,
ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਆਪ ਕਿਹਾ ਵੀ ਜਿਹੜੇ ਇੱਥੇ ਕੋਈ ਚਾਅ ਨਹੀਂ ਹੁੰਦਾ ਕਿਸੇ ਨੂੰ ਸਿਕਿਉਰਿਟੀ ਲੈਣ ਦਾ, ਇਹ ਜਿਹੜੀ ਸਿਕਿਉਰਿਟੀ ਦਿੱਤੀ ਜਾਂਦੀ ਹੈ ਪੂਰੀ ਥ੍ਰੈਟ ਪਰਸੈਪਸ਼ਨ। ਔਰ ਇਹ ਉਹੀ ਸਰਕਾਰ ਹੈ ਜਿਹੜੀ ਤੇਈ ਮਾਰਚ ਤੱਕ ਤਾਂ ਚਿੱਠੀਆਂ ਲਿਖ ਰਹੀ ਹੈ ਵੀ ਤੁਸੀਂ ਜੀ ਆਪਦੀ ਗੱਡੀ ਜਿਹੜੀ ਹੈਗੀ ਉਹ ਬੁਲਟ ਪ੍ਰੂਫ ਕਰਾ ਲਓ, ਕਿਉਂਕਿ ਪੰਜਾਬ ਸਰਕਾਰ ਕੋਲ ਗੱਡੀ ਨਹੀਂ ਹੈਗੀ, ਤੁਸੀਂ ਆਪਦੀ ਗੱਡੀ ਬੁਲਟ ਪ੍ਰੂਫ ਕਰਾ ਲਓ ਤੇ ਉਹਦੀ ਆਰਸੀ ਦਿਓ।
ਹੂੰ ਠੀਕ ਹੈ,
ਔਰ ਅਸੀਂ ਇਹੀ ਸਰਕਾਰ ਕੋਲੋਂ ਪੁੱਛਣਾ ਚਾਹੁੰਦੇ ਹਾਂ। ਔਰ ਦੂਸਰੀ ਗੱਲ, ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਆਪ ਕਿਹਾ ਵੀ ਜੇ ਭਾਈ ਤੁਹਾਨੂੰ ਲੱਗਦਾ ਵੀ ਮੇਰੀ ਥ੍ਰੈਟ ਪਰਸੈਪਸ਼ਨ ਨਹੀਂ ਹੈਗੀ, ਮੈਨੂੰ ਕੋਈ ਵੀ ਇਹ ਜਿਹਾ ਜਿਹੜਾ ਹੈਗਾ ਥ੍ਰੈਟ ਨਹੀਂ ਹੈਗਾ, ਤਾਂ ਡੀਜੀਪੀ ਸਾਹਿਬ ਲਿਖ ਕੇ ਮੈਨੂੰ ਚਿੱਠੀ ਭੇਜ ਦੇਣ ਵੀ ਭਾਈ ਤੈਨੂੰ ਕੋਈ ਥ੍ਰੈਟ ਪਰਸੈਪਸ਼ਨ ਨਹੀਂ ਹੈਗੀ, ਕੱਲ ਨੂੰ ਗੋਲੀ ਵੱਜਦੀ ਉਹ ਪੰਜਾਬ ਸਰਕਾਰ ਤੇ ਪੰਜਾਬ ਦੇ ਡੀਜੀਪੀ
ਹੂੰ ਠੀਕ ਹੈ, ਠੀਕ ਹੈ। ਮਲਹੋਤਰਾ ਜੀ,
ਹਾਂ,
ਹੋਣਗੇ।
ਠੀਕ, ਮਲਹੋਤਰਾ ਜੀ, ਮਲਹੋਤਰਾ ਜੀ, ਬਹੁਤ ਘੱਟ ਸ਼ਬਦਾਂ ਜਵਾਬ ਦੇ ਦਿਓ, ਆਪਣੇ ਕੋਲੇ ਸਿਰਫ ਚਾਰ ਮਿੰਟ ਨੇ, ਫਿਰ ਹੂਟਰ ਵੱਜੇਗਾ, ਆਪਾਂ ਨੈਕਸਟ ਡਿਬੇਟ ਤੇ ਚਲੇ ਜਾਵਾਂਗੇ।
ਕਰਾਓ ਨਾ ਜ਼ਰਾ।
ਹੂੰ
ਦੇਖੋ ਕ੍ਰਿਸ਼ਨ ਜੀ, ਇਹ ਤਿੰਨੋਂ ਪਾਰਟੀਆਂ ਕਿਵੇਂ ਇਕੱਠੀਆਂ ਨੇ ਸਰਕਾਰ ਦੇ ਖਿਲਾਫ, ਇਹ ਤਿੰਨੋਂ ਹੀ ਮਿਲੀਆਂ ਹੋਈਆਂ ਨੇ ਔਰ ਇਸ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਵਿੱਚ ਨਸ਼ੇ ਦੇ ਬੂਟੇ ਨੂੰ ਲਾਉਣ ਤੇ ਉਹਨੂੰ ਪ੍ਰਫੁੱਲਤ ਕਰਨ 'ਚ ਤਿੰਨਾਂ ਦਾ ਹੱਥ ਸੀਗਾ ਔਰ ਤਿੰਨੋਂ ਹੀ ਆਪਣੇ ਇੱਕ ਸਾਥੀ ਅੰਦਰ ਖਾਤੇ ਸਾਰੇ ਇਕੱਠੇ ਨੇ, ਆਪਣੇ ਸਾਥੀ ਦੀ ਸਿਕਿਉਰਿਟੀ ਘਟਾਉਣ ਤੇ ਦੇਖੋ ਕਿਹੋ ਜਿਹਾ ਰੋਲਾ ਪਾ ਰਹੇ ਹੈਗੇ।
ਜੀ,
ਔਰ ਜਿਹੜੇ ਕਹਿੰਦੇ ਸੀ ਕਿ ਜੀ ਅਸੀਂ ਚੀਕਾਂ ਕਢਾ ਦਿਆਂਗੇ, ਸਿਰਫ ਸਿਕਿਉਰਿਟੀ ਘਟਣ ਤੇ ਹੀ ਚੀਕਾਂ ਨਿਕਲ ਗਈਆਂ ਉਹਨਾਂ ਦੀਆਂ। ਔਰ ਮੈਂ ਆਪ ਜੀ ਨੂੰ ਬੇਨਤੀ ਕਰਾਂਗਾ, ਹੱਥ ਜੋੜ ਕੇ ਬੇਨਤੀ ਕਰਾਂਗਾ, ਕਿਰਪਾ ਕਰਕੇ ਜਿਹੜਾ ਵੀ ਕੋਈ ਤੁਹਾਡਾ ਨਿਰਪੱਖ ਟਿੱਪਣੀਕਾਰ ਹੁੰਦਾ ਹੈ, ਉਹ ਸੱਚੇ ਤੌਰ ਤੇ ਨਿਰਪੱਖ ਹੋਣਾ ਚਾਹੀਦਾ।
ਠੀਕ ਹੈ, ਠੀਕ ਹੈ। ਤੁਸੀਂ ਸਾਰਿਆਂ ਤੇ ਤੋਹਮਤ ਲਾ ਰਹੇ ਹੋ ਕਿ ਸਾਰੇ ਇਕੱਠੇ ਨੇ।
ਨਹੀਂ, ਮੈਂ ਇੱਕ ਤੇ ਮੈਂ ਇੱਕ ਬੰਦੇ ਤੇ ਤੋਹਮਤ ਲਾ
ਠੀਕ ਹੈ ਸੋਹੀ ਸਾਹਿਬ, ਲਾਸਟ
ਕੀ
ਰਿਹਾ,
ਰਿਐਕਸ਼ਨ ਤੁਹਾਡੇ ਵੱਲੋਂ
ਸੰਵਿਧਾਨ ਦੇ ਖਿਲਾਫ ਚਲੇ ਜਾਓਗੇ
ਮੈਂ ਇੱਕ ਬੰਦੇ
ਕੀ
ਤੁਸੀਂ?
ਤੇ ਤੋਹਮਤ ਲਾ
ਇਕੱਠੇ ਹੋ?
ਤੁਸੀਂ
ਰਿਹਾ ਕਿਉਂਕਿ ਮੈਂ
ਇਹ ਬਹੁਤ ਵੱਡੀ
ਬਾਬਾ ਸਾਹਿਬ ਭੀਮ ਰਾਓ ਅੰਬੇਦਕਰ
ਬੈਰਾਗੀ ਸਾਹਿਬ ਨੂੰ
ਤੋਹਮਤ ਤੁਹਾਡੇ ਤੇ ਲਾਈ ਹੈ
ਦੇ ਸੰਵਿਧਾਨ
ਕਦੇ ਵੀ, ਇੱਕ ਮਿੰਟ ਮੇਰੀ ਗੱਲ
ਉਹਨਾਂ ਨੇ।
ਦੇ ਖਿਲਾਫ ਚਲੇ ਜਾਓਗੇ?
ਸੁਣ ਲਓ, ਮੇਰੀ ਗੱਲ ਸੁਣ ਲਓ, ਮੇਰੀ
ਤੁਸੀਂ ਕਰਬ ਕਰੋਗੇ ਫਰੀਡਮ ਆਫ ਸਪੀਚ ਨੂੰ?
ਠੀਕ ਹੈ,
ਗੱਲ ਸੁਣ ਲਓ, ਇੱਕ ਮਿੰਟ ਮੇਰੀ ਗੱਲ ਸੁਣ ਲਓ।
ਤੁਸੀਂ ਫਰੀਡਮ ਆਫ
ਮੈਂ ਬੈਰਾਗੀ ਸਾਹਿਬ ਨੂੰ ਕਦੇ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਤਾਰੀਫ ਕਰਦੇ ਨਹੀਂ ਸੁਣਿਆ।
ਮਲਹੋਤਰਾ ਜੀ ਆ ਗਈ ਗੱਲ, ਸੋਹੀ ਸਾਹਿਬ ਜਵਾਬ ਦੇ ਰਹੇ ਨੇ ਤੁਹਾਡੀ ਗੱਲ ਤੇ।
ਮੈਂ ਬੈਰਾਗੀ ਸਾਹਿਬ ਨੂੰ ਕਦੇ ਵੀ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਤਾਰੀਫ ਕਰਦੇ ਨਹੀਂ ਸੁਣਿਆ।
ਕੇ ਕੇਜਰੀਵਾਲ ਸਾਹਿਬ ਮਨੀਸ਼ ਸਿਸੋਦੀਆ ਤੇ ਦਿੱਲੀ ਤੋਂ ਜਿਹੜੇ ਆ ਉਹ ਵੀ ਪੰਜਾਬ ਨੂੰ ਦੱਸ ਦੋ ਜ਼ੈਡ ਪਲੱਸ ਸਿਕਿਉਰਿਟੀ ਕਿਉਂ ਦਿੱਤੀ ਹੈ?
ਕਿਰਪਾ ਕਰਕੇ ਮੇਰੀ ਇਹਨਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਇੱਥੇ ਨਿਰਪੱਖ ਆਪਣੀ ਟਿੱਪਣੀ
ਸਣੀ ਜੀ, ਮੈਂ ਆਉਂਗਾ ਜੇ ਸਮਾਂ ਹੋਇਆ ਤਾਂ, ਸਮਾਂ ਬੜਾ ਘਟੇਗਾ ਆਪਣੇ ਕੋਲੇ। ਸੋਹੀ ਸਾਹਿਬ ਦੇਖੋ, ਮਲਹੋਤਰਾ ਜੀ ਕਹਿੰਦੇ ਕਿ ਹੇਜ ਆ ਰਿਹਾ, ਸਾਰੇ ਇਕੱਠੇ ਮਿਲੇ ਹੋਏ ਨੇ, ਕਹਿੰਦੇ ਨਹੀਂ ਆਉਣਾ ਚਾਹੀਦਾ। ਹਾਲਾਂਕਿ ਸੁਰੱਖਿਆ ਦੇ ਮਸਲੇ ਤੇ ਬੜਾ ਦੇਖੋ ਬੜਾ ਕੌਨਫੀਡੈਂਸ਼ੀਅਲ ਮਸਲਾ ਹੁੰਦਾ ਹੈ, ਇਹ ਲਿਸਟਾਂ ਵੀ ਨਹੀਂ ਬਾਹਰ ਆਉਣੀਆਂ ਚਾਹੀਦੀਆਂ, ਜਾਣਕਾਰੀ ਵੀ ਨਹੀਂ ਬਾਹਰ ਆਉਣੀ ਚਾਹੀਦੀ। ਇਹ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਵੱਲੋਂ ਦੱਸਿਆ ਗਿਆ, ਨਹੀਂ ਗੱਲ ਨਹੀਂ ਪਤਾ ਲੱਗਣੀ ਸੀ ਇਹ ਕਿਸੇ ਨੂੰ। ਸੋਹੀ ਸਾਹਿਬ,
ਨਹੀਂ, ਤੁਸੀਂ ਮੈਨੂੰ ਪੁੱਛ ਰਹੇ ਹੋ ਕਿਸ਼ਨ ਜੀ?
ਸੋਹੀ ਸਾਹਿਬ ਤੁਹਾਡੇ ਤੇ ਤੋਹਮਤ ਹੈ ਕਿ ਤੁਹਾਨੂੰ ਹੇਜ ਆ ਰਿਹਾ, ਇਕੱਠੇ ਮਿਲੇ ਹੋਏ ਮਲਹੋਤਰਾ ਜੀ ਕਹਿ ਰਹੇ ਨੇ, ਜਵਾਬ ਦੇ ਦਿਓ ਸੰਧੂ ਸਾਹਿਬ ਦਾ, ਫਿਰ ਲਾਸਟ ਰਿਐਕਸ਼ਨ, ਸਮਾਂ ਘਟ ਗਿਆ ਨਾ ਫਿਰ ਆਪਣੇ ਕੋਲ।
ਦੇਖੋ, ਇਹਦੇ ਚ ਕੀ ਇਹਦੇ ਚ ਕਿਸ਼ਨ ਜੀ ਕੀ ਇਕੱਠੇ ਮਿਲੇ ਹੋਣਾ ਜੀ? ਆ ਸਾਹਮਣੇ ਸਾਰਾ ਕੁਝ ਕਲੀਅਰ ਨਜ਼ਰ ਆ ਰਿਹਾ ਹੈ। ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਕਢਾਈ ਗਈ, ਅਖਬਾਰਾਂ 'ਚ ਲਿਖਿਆ ਗਿਆ, ਅਗਲੇ ਦਿਨ ਉਹਨੂੰ ਗੋਲੀ ਮਾਰ ਦਿੱਤੀ ਗਈ। ਅੱਜ ਤੁਸੀਂ ਉਹਨਾਂ ਦੀ ਸਿਕਿਉਰਿਟੀ ਘਟਾ ਰਹੇ ਹੋ। ਤੁਸੀਂ ਅਰਪਿਤ ਸ਼ੁਕਲਾ ਬਿਆਨ ਦੇ ਰਿਹਾ, ਬਾਕੀ ਬਿਆਨ ਦੇ ਰਹੇ ਨੇ ਲੋਕੀ। ਤੁਸੀਂ ਜੇ ਮਰਵਾਣਾ ਚਾਹੁੰਦੇ ਜੇ, ਤਿੰਨ ਸਾਢੇ ਤਿੰਨ ਸੌ ਮਰਡਰ ਤੇ ਪੰਜਾਬ 'ਚ ਉਦਾਂ ਹੀ ਹੋ ਗਿਆ। ਰਕੇਸ਼ ਸੂਰੀ ਮਾਰਿਆ ਗਿਆ, ਨੰਗਲ ਅੰਬੀਆਂ ਮਾਰਿਆ ਗਿਆ, ਹੋਰ ਅਣਭੋਲੇ ਲੋਕੀ ਮਾਰੇ ਜਾਂਦੇ ਨੇ। ਤੇ ਜੇ ਤੁਸੀਂ ਮਰਵਾਣਾ ਚਾਹੁੰਦੇ ਨੇ ਪੰਜਾਬ ਨੂੰ, ਮਰਵਾਓ, ਸਿਕਿਉਰਿਟੀ ਦਿਓ ਮਨੀਸ਼ ਸਿਸੋਦੀਆ ਨੂੰ, ਸਿਕਿਉਰਿਟੀ ਦਿਓ ਕੇਜਰੀਵਾਲ ਨੂੰ। ਜ਼ੈਡ ਪਲੱਸ ਸਿਕਿਉਰਿਟੀ ਕੇਜਰੀਵਾਲ ਨੂੰ ਚਾਹੀਦੀ ਹੈ, ਕਿਉਂਕਿ ਕੇਜਰੀਵਾਲ ਨੇ ਬਹੁਤ ਕੰਮ ਕੀਤਾ।
ਠੀਕ ਹੈ, ਭਾਵ ਤੁਸੀਂ ਸਿੱਧੇ ਤੌਰ ਤੇ ਸ਼ੱਕ ਕਰ ਰਹੇ ਹੋ, ਭਾਵ ਤੁਸੀਂ ਸਿੱਧੇ ਤੌਰ ਤੇ ਸ਼ੱਕ ਕਰ ਰਹੇ ਹੋ। ਲਾਸਟ ਇੱਕ ਮਿੰਟ ਸੰਧੂ ਸਾਹਿਬ, ਤੁਹਾਡੀ ਸ਼ਬਦਾਵਲੀ ਤੇ ਸਵਾਲ ਵੀ ਚੁੱਕਿਆ ਗਿਆ ਕਿ ਤੁਹਾਨੂੰ ਨਹੀਂ ਸੀ ਕਹਿਣਾ ਚਾਹੀਦਾ। ਲਾਸਟ ਇੱਕ ਮਿੰਟ, ਫਿਰ ਆਪਾਂ ਡਿਬੇਟ ਦੀ ਸ਼ੁਰੂਆਤ ਹੋਰ ਕਰਾਂਗੇ।
ਦੇਖੋ, ਇਹਨਾਂ ਨੇ ਮਲਹੋਤਰਾ ਜੀ ਨੇ ਤੇ ਬੂਟਾ ਸਿੰਘ ਬੈਰਾਗੀ ਜੀ ਤੇ ਵੀ ਜਿਹੜੇ ਨਿਰਪੱਖ ਟਿੱਪਣੀਕਾਰ ਨੇ ਚੁੱਕ ਦਿੱਤਾ, ਤੇ ਸਾਡੇ ਤੇ ਤਾਂ ਚਲੋ ਚੁੱਕਣਾ ਸੀ। ਮੈਂ ਇਹਨਾਂ ਨੂੰ ਪੁੱਛਣਾ ਚਾਹਨਾ, ਅਸੀਂ ਤੁਹਾਡੇ ਤਾਰੀਫਾਂ ਦੇ ਸੋਹਲੇ ਗਾਈਏ, ਬਹੁਤ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਤੁਸੀਂ ਪੰਜਾਬ 'ਚ ਬਹੁਤ ਜ਼ਬਰਦਸਤ ਕੰਮ ਕਰ ਰਹੇ ਹੋ, ਅਸੀਂ ਤੁਹਾਡੇ ਸੋਹਲੇ ਗਾਈਏ ਵੀ ਤੁਸੀਂ ਬਹੁਤ ਜ਼ਿਆਦਾ ਪੋਸਟਰ ਸ਼ਹਿਰ 'ਚ ਲਾਤੇ, ਆਪਣੇ ਸੋਹਲੇ ਤੁਹਾਡੇ ਚਾਹੀਦੇ।
ਕਰੋ, ਕੰਪਲੀਟ ਕਰੋ ਵੀਹ ਸੈਕਿੰਡ ਦੇ ਵਿੱਚ। ਸੰਧੂ ਸਾਹਿਬ ਤੁਹਾਡੀ ਗੱਲ ਆ ਗਈ, ਮਾਫੀ ਚਾਹੁੰਦਾ, ਰੋਕ ਰਿਹਾ, ਸਾਨੂੰ ਚਰਚਾ ਇੱਥੇ ਵਿਰਾਮ ਦੇਣੀ ਪੈਣੀ ਹੈ।